ਪਿਆਰੇ ਬੱਚਿਓ ਅਤੇ ਅਧਿਆਪਕ ਸਾਥੀਓ, ਸਤਿ ਸ੍ਰੀ ਅਕਾਲ। ਬੱਚਿਓ, ਅੱਜ ਆਪਾਂ ਇੱਕੀ ਜਨਵਰੀ ਦੋ ਹਜ਼ਾਰ ਛੱਬੀ, ਦਿਨ ਬੁੱਧਵਾਰ, ਬੁੱਧਵਾਰ ਨੂੰ ਅਸੀਂ ਇੰਗਲਿਸ਼ ਦੇ ਵਿੱਚ ਬੋਲਾਂਗੇ Wednesday, W E D N E S D A Y, ਬੇਟਾ Wednesday. ਬੇਟਾ, ਅੱਜ ਦੀ ਸਲਾਈਡ ਦੇ ਵਿੱਚ ਅੱਜ ਦਾ ਵਿਚਾਰ: ਰੱਬ ਵੀ ਉਹਨਾਂ ਦੀ ਮਦਦ ਕਰਦਾ ਹੈ ਜਿਹੜੇ ਆਪਣੀ ਮਦਦ ਆਪ ਕਰਦੇ ਹਨ। ਬੇਟਾ, ਮਤਲਬ ਜਿਹੜੇ ਲੋਕ ਇਨਸਾਨ ਮਿਹਨਤ ਕਰਦੇ ਹਨ, ਰੱਬ ਵੀ ਉਹਨਾਂ ਦੀ ਮਦਦ ਕਰਦਾ ਹੈਗਾ। ਜੇਕਰ ਬੇਟਾ ਤੁਸੀਂ ਕੋਈ ਮਿਹਨਤ ਨਹੀਂ ਕਰੋਗੇ, ਕਾਮਯਾਬ ਹੋਣ ਵਾਸਤੇ ਕੋਈ ਤੁਸੀਂ ਕੋਸ਼ਿਸ਼ ਨਹੀਂ ਕਰੋਗੇ, ਤਾਂ ਬੇਟਾ ਰੱਬ ਤੁਹਾਡੀ ਕਦੇ ਵੀ ਨਹੀਂ ਮਦਦ ਕਰਦਾ। ਕਿਉਂਕਿ ਬੇਟਾ ਮਤਲਬ ਇਹ ਹੋਇਆ ਵੀ ਸਾਨੂੰ ਜ਼ਿੰਦਗੀ ਦੇ ਵਿੱਚ ਕੁਝ ਬਣਨ ਵਾਸਤੇ, ਕਾਮਯਾਬ ਹੋਣ ਵਾਸਤੇ ਸਾਨੂੰ ਸਖਤ ਮਿਹਨਤ ਕਰਨੀ ਪੈਂਦੀ ਹੈਗੀ, ਫੇਰ ਹੀ ਸਾਡੀ ਰੱਬ ਸੁਣਦਾ ਹੈਗਾ। ਜੇ ਤੁਸੀਂ ਆਖੋ ਵੀ ਅਸੀਂ ਕੋਈ ਮਿਹਨਤ ਵੀ ਨਾ ਕਰੀਏ ਤੇ ਰੱਬ ਸਾਡਾ ਮਸਲਾ ਹੱਲ ਕਰ ਦੂਗਾ, ਬੇਟਾ ਇਹ ਕਦੇ ਨਹੀਂ ਹੋਣਾਗਾ। ਤੁਹਾਨੂੰ ਜ਼ਿੰਦਗੀ ਦੇ ਵਿੱਚ ਖੁਦ ਆਪ ਮਿਹਨਤ ਕਰਨੀ ਪੈਣੇਗੀ, ਤੁਹਾਨੂੰ ਪਸੀਨੇ ਦੀ ਥਾਂ ਆਪਣਾ ਖੂਨ ਵਹਾਉਣਾ ਪੈਣਾਗਾ, ਫਿਰ ਤੁਸੀਂ ਜ਼ਿੰਦਗੀ ਦੇ ਵਿੱਚ ਕੁਝ ਬਣ ਸਕਦੇ ਹੋਗੇ। ਤਾਂ ਬੇਟਾ, ਅੱਜ ਦੀ ਸਲਾਈਡ ਦੇ ਵਿੱਚ ਅੱਜ ਦਾ ਪਹਿਲਾ ਪ੍ਰਸ਼ਨ, ਸਾਡਾ ਰਾਸ਼ਟਰੀ ਗਾਨ ਕਿਸ ਨੇ ਲਿਖਿਆ ਹੈ? ਬੇਟਾ, ਜੋ ਅਸੀਂ ਪ੍ਰੇਅਰ ਦੇ ਵਿੱਚ ਰਾਸ਼ਟਰੀ ਗਾਨ ਗਾਉਂਦੇ ਹੈਗੇ, ਉਹ ਸਾਡਾ ਰਾਸ਼ਟਰੀ ਗਾਨ ਕਿਸ ਨੇ ਲਿਖਿਆ ਹੈ? ਬੇਟਾ, ਉਹ ਲਿਖਿਆ ਹੈਗਾ ਰਵਿੰਦਰਨਾਥ ਟੈਗੋਰ ਨੇ। ਕਿਹਨਾਂ ਨੇ ਬੇਟਾ? ਰਵਿੰਦਰਨਾਥ ਟੈਗੋਰ। ਬੇਟਾ, ਇੱਕ ਗੱਲ ਹੋਰ, ਜਿਹੜਾ ਅਸੀਂ ਰਾਸ਼ਟਰੀ ਗਾਨ ਸਵੇਰੇ ਪ੍ਰੇਅਰ ਦੇ ਵਿੱਚ ਗਾਉਂਦੇ ਹੈਗੇ ਬੇਟਾ, ਉਹ ਅਸੀਂ ਬਵੰਜਾ ਸੈਕਿੰਡ ਦੇ ਵਿੱਚ ਗਾਉਣਾ ਹੁੰਦਾ ਹੈਗਾ। ਕਿੰਨੇ ਪੁੱਤਰ? ਉਹਦਾ ਤਾਂ ਟਾਈਮ ਹੈਗਾ ਪੁੱਤਰ ਬਵੰਜਾ ਸੈਕਿੰਡ। ਬਵੰਜਾ ਸੈਕਿੰਡ ਦੇ ਵਿੱਚ ਵਿੱਚ ਅਸੀਂ ਪੂਰਾ ਉਹਨੂੰ ਕੰਪਲੀਟ ਕਰਨਾ ਹੁੰਦਾ ਗਾ। ਤਾਂ ਬੇਟਾ ਨੈਕਸਟ, ਪੁਸ਼ਪਾ ਗੁਜਰਾਲ ਸਾਇੰਸ ਸਿਟੀ ਕਿੱਥੇ ਸਥਿਤ ਹੈ? ਬੇਟਾ, ਸਾਇੰਸ ਸਿਟੀ ਜਾਂ ਪੁਸ਼ਪਾ ਗੁਜਰਾਲ ਸਾਇੰਸ ਸਿਟੀ ਕਿੱਥੇ ਹੈਗੀ? ਬੇਟਾ, ਇਹ ਹੈਗੀ ਆ ਕਪੂਰਥਲੇ ਦੇ ਵਿੱਚ। ਇਹ ਬੱਚਿਆਂ ਵਾਸਤੇ ਬਹੁਤ ਸਿੱਖਣ ਵਾਸਤੇ ਚੀਜ਼ਾਂ ਉੱਥੇ ਵਿੱਚ, ਬੱਚਿਆਂ ਦੇ ਸਕੂਲਾਂ ਦੇ ਜੋ ਕਾਫੀ ਉੱਥੇ ਟੂਰ ਜਾਂਦੇ ਹੈਗੇ, ਤਾਂ ਉੱਥੇ ਕਾਫੀ ਕੁਝ ਬੇਟਾ ਤੁਹਾਨੂੰ ਸਿੱਖਣ ਨੂੰ ਬਹੁਤ ਕੁਝ ਮਿਲਦਾ ਗਾ। ਉੱਥੇ ਇਹ ਹੈਗੀ ਹੈ ਕਪੂਰਥਲਾ ਦੇ ਵਿੱਚ ਪੁਸ਼ਪਾ ਗੁਜਰਾਲ ਸਾਇੰਸ ਸਿਟੀ। ਬੇਟਾ ਨੈਕਸਟ, ਸ਼ਹੀਦ ਊਧਮ ਸਿੰਘ ਦਾ ਜਨਮ ਕਿੱਥੇ ਹੋਇਆ ਸੀ? ਬੇਟਾ, ਸ਼ਹੀਦ ਊਧਮ ਸਿੰਘ ਦੀ ਸਾਡੇ ਦੇਸ਼ ਦੀ ਆਜ਼ਾਦੀ ਵਾਸਤੇ ਬਹੁਤ ਵੱਡੀ ਕੁਰਬਾਨੀ ਹੈਗੀ। ਤਾਂ ਬੇਟਾ, ਉਹਨਾਂ ਦਾ ਜਨਮ ਹੈਗਾ ਸੁਨਾਮ ਵਿਖੇ ਹੋਇਆ ਸੀ। ਕਿੱਥੇ ਬੇਟਾ? ਸੁਨਾਮ, ਜ਼ਿਲ੍ਹਾ ਸੰਗਰੂਰ। ਬੇਟਾ, ਅੱਜ ਕੱਲ੍ਹ ਸੁਨਾਮ ਨੂੰ ਸ਼ਹੀਦ ਊਧਮ ਸਿੰਘ ਵਾਲਾ ਵੀ ਕਿਹਾ ਜਾਂਦਾ ਹੈਗਾ, ਸੁਨਾਮ ਸ਼ਹੀਦ ਊਧਮ ਸਿੰਘ ਵਾਲਾ। ਬੇਟਾ ਨੈਕਸਟ, ਇੱਕ ਤਿਕੋਣ ਦੇ ਵਿੱਚ ਕਿੰਨੇ ਕੋਣ ਹੁੰਦੇ ਹਨ? ਬੇਟਾ, ਇੱਕ ਤਿਕੋਣ ਦੇ ਵਿੱਚ ਤਿੰਨ ਕੋਣ ਹੁੰਦੇ ਹਨ ਔਰ ਤਿੰਨਾਂ ਕੋਣਾਂ ਦਾ ਜੋੜ ਜਿਹੜਾ ਇੱਕ ਸੌ ਅੱਸੀ ਡਿਗਰੀ ਹੁੰਦਾ ਗਾ। ਕਿੰਨਾ ਬੇਟਾ? ਇੱਕ ਸੌ ਅੱਸੀ ਡਿਗਰੀ।
ਬੇਟਾ ਨੈਕਸਟ, ਕਿਹੜੇ ਪੋਸ਼ਕ ਤੱਤ ਸਾਡੇ ਸਰੀਰ ਨੂੰ ਊਰਜਾ ਦਿੰਦੇ ਹਨ? ਬੇਟਾ, ਸਾਡੇ ਸਰੀਰ ਲਈ ਚਰਬੀ ਅਤੇ ਕਾਰਬੋਹਾਈਡਰੇਟ ਬਹੁਤ ਜ਼ਰੂਰੀ ਹੈਗਾ। ਬੇਟਾ, ਜੋ ਕਾਰਬੋਹਾਈਡਰੇਟ ਹੈਗਾ, ਉਹ ਸਾਡੇ ਸਰੀਰ ਨੂੰ ਊਰਜਾ ਦਿੰਦੇ ਹਨ। ਕਿਹੜੇ ਪੁੱਤਰ? ਕਾਰਬੋਹਾਈਡਰੇਟ। ਤਾਂ ਬੱਚਿਓ, ਇਹ ਆਪਣੇ ਅੱਜ ਦੇ ਪੰਜਾਬੀ ਦੇ ਪ੍ਰਸ਼ਨ ਸੀ, ਉਹ ਆਪਾਂ ਸੋਲਵ ਕਰ ਲਏ। ਤੇ ਹੁਣ ਬੇਟਾ, ਹੁਣ ਆਪਾਂ ਕਰਾਂ ਸਟਾਰਟ ਕਰਾਂਗੇ ਇੰਗਲਿਸ਼ ਦੇ ਵਰਡ। ਪਹਿਲਾ ਕੀ ਹੈ ਬੇਟਾ? ਐਚ ਓ ਪੀ ਈ ਬੇਟਾ ਹੋਪ। ਬੇਟਾ, ਹੋਪ ਕੀ ਹੁੰਦੀ ਹੈਗੀ? ਆਸ, ਉਮੀਦ ਜਾਂ ਬੇਟਾ ਸੰਭਾਵਨਾ। ਤਾਂ ਬੇਟਾ ਨੈਕਸਟ, ਐਚ ਓ ਐਮ ਈ ਬੇਟਾ ਹੋਮ। ਬੇਟਾ, ਹੋਮ ਹੁੰਦਾ ਘਰ ਜਿੱਥੇ ਅਸੀਂ ਰਹਿੰਦੇ ਹੈਗੇ, ਜਾਂ ਬੇਟਾ ਗ੍ਰਹਿ ਜਾਂ ਰਿਹਾਇਸ਼ ਸਾਡੀ ਜਿੱਥੇ ਅਸੀਂ ਰਹਿੰਦੇ ਹੈਗੇ, ਸਾਡਾ ਨਿਵਾਸ ਸਥਾਨ। ਤਾਂ ਬੇਟਾ next, H O L D hold. ਬੇਟਾ, ਹੋਲਡ ਹੁੰਦਾ ਰੋਕਣਾ ਜਾਂ ਫੜਨਾ ਜਾਂ ਕੋਈ ਚੀਜ਼ ਰੋਕ ਕੇ ਰੱਖਣਾ, ਰੋਕ ਕੇ ਰੱਖਣਾ ਜਾਂ ਬੇਟਾ ਪਕੜਨਾ। ਬੇਟਾ next, H A B I T ਬੇਟਾ ਹੈਬਿਟ। ਹੈਬਿਟ ਹੁੰਦੀ ਹੈਗੀ ਆਦਤ, ਤੁਹਾਡਾ ਸੁਭਾਅ, ਤੁਹਾਡਾ ਵਿਹਾਰ। ਬੇਟਾ next, H U N T E R ਬੇਟਾ ਹੰਟਰ। ਬੇਟਾ, ਹੰਟਰ ਹੁੰਦਾ ਸ਼ਿਕਾਰੀ, ਜੋ ਸ਼ਿਕਾਰ ਕਰਦਾ ਹੈਗਾ। ਤਾਂ ਬੱਚਿਓ, ਇਹ ਆਪਣੇ ਅੱਜ ਦੀ ਸਲਾਈਡ ਸੀ। ਸਾਰੇ ਬੱਚਿਆਂ ਨੇ ਵੀਡੀਓ ਦੇਖ ਕੇ ਸਲਾਈਡ ਯਾਦ ਕਰਨੀ ਹੈਗੀ ਔਰ ਪ੍ਰੇਅਰ ਦੇ ਵਿੱਚ ਸਾਰੇ ਬੱਚਿਆਂ ਤੋਂ ਕੱਲ੍ਹ ਸਲਾਈਡ ਸੁਣੀ ਜਾਊਗੀ। ਔਰ ਮੇਰੇ ਅਧਿਆਪਕ ਸਾਥੀ ਨੂੰ ਬੇਨਤੀ ਹੈਗੀ ਕਿ ਇਸ ਸਲਾਈਡ ਦੀ ਵੀਡੀਓ ਨੂੰ ਵੱਧ ਤੋਂ ਵੱਧ ਬੱਚਿਆਂ ਦੇ ਗਰੁੱਪਾਂ ਦੇ ਵਿੱਚ ਸ਼ੇਅਰ ਕਰੋ, ਤਾਂ ਜੋ ਬੱਚੇ ਵਧੀਆ ਤਿਆਰੀ ਕਰ ਸਕਣ। ਸਾਰੇ ਬੱਚਿਆਂ ਦਾ, ਅਧਿਆਪਕ ਸਾਥੀਆਂ ਦਾ ਬਹੁਤ ਬਹੁਤ ਧੰਨਵਾਦ।